ਭਾਈ ਕਹਿੰਦੇ ਹੁੰਦੇ ਆ Punjab ਵਰਗੀ ਕਿਤੇ ਮੌਜ ਨਹੀਂ ਲੱਭਣੀ, ਤੇ ਇਹ ਸੱਚ ਆ ਭਾਈ, ਨਹੀਂ ਲੱਭਣੀ ਕਿਤੇ ਵੀ। ਇਹ ਆਪਣੇ ਦਿਮਾਗਾਂ ਦੇ ਵਿੱਚ ਹੀ ਵਹਿਮ ਪਾਲੇ ਹੋਏ ਆ ਵੀ ਇੱਥੇ ਔਖਾ ਵਾ, ਆਏ ਆ ਵੀ ਕਾਫੀ ਕੁਛ ਆਪਾਂ ਕਰ ਸਕਦੇ ਆ ਨਾ। ਬਸ ਇੰਨਾ ਕਹਿ ਕੇ ਟਾਈਮ ਲੱਗਦਾ ਵਾ ਥੋੜਾ ਜਿਹਾ, ਆਪਾਂ ਨੂੰ ਸੈਕਰੀਫਾਈਸ ਕਰਨੀਆਂ ਪੈਂਦੀਆਂ ਚੀਜ਼ਾਂ। ਠੀਕ ਹੈ ਜੀ, ਆਪਣਾ ਦੇਖ ਕੇ ਚੱਲਣਾ ਪੈਂਦਾ ਆਪਣੇ ਹਿਸਾਬ ਦੇ ਨਾਲ। ਤੇ ਦੋਸਤੋ, ਇਹਨਾਂ ਸੜਕਾਂ ਤੋਂ ਮੈਨੂੰ ਬਹੁਤ ਵੱਡੀਆਂ ਉਮੀਦਾਂ ਨੇ, ਉਮੀਦਾਂ ਨੇ ਕਿ ਕਿਸੇ ਟਾਈਮ ਕੈਨੇਡਾ ਅਮਰੀਕਾ ਦੀਆਂ ਸੜਕਾਂ ਤੇ ਵੀ ਆਪਾਂ ਜਾਵਾਂਗੇ, ਐਵੇਂ Cycling ਕਰਾਂਗੇ। ਬਸ ਲੋੜ ਆ ਉਹਦੇ ਲਈ ਤੁਹਾਡੇ ਸਾਥ ਦੀ। ਹਲੇ ਮੈਂ ਜੌਬ ਕਰਦਾ ਵਾਂ, ਚਲੋ ਜੌਬ ਵੀ ਕਰਨੀ ਪੈਂਦੀ ਆ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਖੁਸ਼ ਹੋਵੋਗੇ ਤੇ ਖੁਸ਼ਹਾਲ ਹੋਵੋਗੇ। ਤੇ ਦੋਸਤੋ, ਅੱਜ ਮੈਂ ਚੱਲਿਆ ਸੀਗਾ ਮੰਡੀ ਨੂੰ Cycling ਕਰਨ, ਤੇ ਇਸ ਮਹੀਨੇ ਮੈਂ ਲਗਭਗ ਡੇਲੀ Cycling ਕੀਤੀ ਆ। ਤੇ ਇਸ ਮਹੀਨੇ ਭਾਈ ਮੈਂ ਡਰਾਈਵਿੰਗ ਜਮ੍ਹਾਂ ਨਹੀਂ ਕੀਤੀ, ਜ਼ੀਰੋ ਪੋਲਿਊਸ਼ਨ ਆਪਣੇ ਵੱਲੋਂ, ਕਿਉਂਕਿ ਸਾਉਣ ਦਾ ਮਹੀਨਾ ਵਾ। ਚਲੋ ਮੈਂ ਆਪਣੇ ਵਜੋਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਵਾ। ਗਰਮੀ ਵੀ ਬਹੁਤ ਐ ਐਤਕੀ, ਕੋਈ ਝੜੀ ਝੁੜੀ ਜਮ੍ਹਾਂ ਹੀ ਨਹੀਂ ਭਾਈ ਲੱਗੀ, ਪੂਰੀ ਐਨ ਗਰਮੀ ਨੂੰ ਚੜਨ ਲੱਗ ਜਾਂਦੀ ਆ। ਕਾਫੀ ਗਰਮ ਰਿਹਾ ਇਹ ਵਾਲਾ ਮਹੀਨਾ, ਜਮ੍ਹਾਂ ਹੀ ਨਹੀਂ ਝੜੀ ਝੁੜੀ ਕੋਈ ਲੱਗੀ। ਤੇ ਭਾਈ ਇਹ ਆਪਣੇ ਪਿੰਡ ਆ, ਇਹ ਸੜਕ ਜਾਂਦੀ ਆ ਜੜਾਹਾਂ ਨੂੰ, ਮੰਡੀ ਨੂੰ। ਤੇ ਸਾਡਾ ਪਿੰਡ ਮੈਂ ਕਹਿੰਦਾ ਆਲੇ ਦਾਲੇ ਦੇ ਸਾਰੇ ਪਿੰਡਾਂ ਨਾਲੋਂ ਸੋਹਣਾ ਵਾ, ਕਿਉਂਕਿ ਇੱਥੇ ਦਰਖਤ ਬਹੁਤ ਨੇ। ਜਿੰਨੀਆਂ ਵੀ ਸੜਕਾਂ ਨਿਕਲਦੀਆਂ ਪਿੰਡ ਦੀ, ਜਿਵੇਂ ਆਪਾਂ ਪਿੰਡ ਦੀ ਜੂਹ ਕਹਿ ਲੈਂਦੇ ਆ, ਸਾਰੇ ਸਾਰੀਆਂ ਸੜਕਾਂ ਤੇ ਦਰਖਤ ਲੱਗੇ ਹੋਏ ਨੇ, ਹਰੀਆਂ ਭਰੀਆਂ ਨੇ। ਤੇ ਗਰਾਊਂਡ ਵਿੱਚ ਤਾਂ ਪਤਾ ਹੀ ਆ ਤੁਹਾਨੂੰ ਵੀ ਬਹੁਤ ਸੋਹਣਾ ਬਣਾਇਆ ਹੋਇਆ ਵਾ। ਤੇ ਮੈਂ ਪਿੰਡ ਵਾਲਿਆਂ ਦਾ ਵੀ ਭਾਈ ਧੰਨਵਾਦ ਕਰਦਾ, ਜਿਹੜੇ ਮਿੱਤਰ ਸੱਜਣਾ ਨੇ, ਜਿਹਨੇ ਜਿਹਨੇ ਵੀ ਨਾ ਇਹ ਉਪਰਾਲਾ ਕੀਤਾ ਵਾ, ਮਿਹਨਤ ਕੀਤੀ ਆ ਭਾਈ, ਇੰਨਾ ਸੋਹਣਾ ਪਿੰਡ ਬਣਾਇਆ। ਜੋ ਲੋਕ ਬਾਹਰ ਰਹਿੰਦੇ ਆ ਐਨ ਆਰ ਆਈ, ਕਿਉਂਕਿ ਸਾਰਿਆਂ ਨੇ ਕੀਤੀ ਆ ਨਾ ਮਿਹਨਤ, ਯੋਗਦਾਨ ਪਾਇਆ ਵਾ ਆਪਣਾ। ਬਹੁਤ ਸੋਹਣਾ ਪਿੰਡ ਆ ਭਾਈ ਆਪਣਾ, ਨਜ਼ਾਰਾ ਆ ਜਾਂਦਾ ਭਾਈ Cycling ਕਰਕੇ। ਆਪਣੇ ਪਿੰਡ ਦਾ ਮੰਡੀ ਵਾਲਾ ਚੌਂਕ, ਇੱਥੇ ਭਾਈ ਹਰੇਕ ਹੋਲੇ ਮਹੱਲੇ ਵੇਲੇ ਲੰਗਰ ਲੱਗਿਆ ਹੁੰਦਾ ਵਾ, ਸਾਰੇ ਪਿੰਡ ਵਾਲੇ ਰਲ ਕੇ ਲਾਉਂਦੇ ਨੇ। ਦੋਸਤੋ, ਆਪਾਂ ਵੜ ਗਏ ਆ ਪਿੰਡ ਜੜਾਹਾਂ ਦੇ ਵਿੱਚ। ਇਹ ਭਾਈ ਗੁਰੂ ਘਰ ਆ ਪਿੰਡ ਜੜਾਹਾਂ, ਬਹੁਤ ਸੋਹਣਾ ਪਿੰਡ ਹੈ ਜੀ।
ਤੇ ਦੋਸਤੋ, ਇਦਾਂ ਹੀ ਆਪਾਂ ਆਪਣੇ ਪਿੰਡਾਂ ਦੀਆਂ ਸੜਕਾਂ ਤੋਂ ਹੁੰਦੇ ਹੋਏ ਸ਼ਹਿਰਾਂ ਦੀਆਂ ਸੜਕਾਂ ਤੋਂ ਕੈਨੇਡਾ ਅਮਰੀਕਾ ਦੀਆਂ ਸੜਕਾਂ ਤੱਕ ਸਫ਼ਰ ਕਰਨਾ ਵਾ। ਸੋ ਜੁੜੇ ਰਹੋ ਤੁਸੀਂ ਆਪਣੇ ਨਾਲ, ਠੀਕ ਹੈ ਜੀ। ਜਿਵੇਂ ਜਿਵੇਂ ਜ਼ਿੰਦਗੀ ਚੱਲਦੀ ਆਪਾਂ ਉਹਦਾ ਸਫ਼ਰ ਤੁਹਾਨੂੰ ਦਿਖਾਉਂਦੇ ਰਹਾਂਗੇ। ਦੋਸਤੋ, ਆਪਾਂ ਪਿੰਡ ਧੂਰਕੋਟ ਐਂਟਰ ਹੋਣ ਵਾਲੇ ਆ ਤੇ ਆ ਵੇਰਕਾ ਦੀ ਦੁਕਾਨ, ਵੇਰਕਾ ਵਾਲਿਆਂ ਦੀ ਦੇਖੋ ਕਿੰਨੀ ਸੋਹਣੀ ਆ। ਇਹ ਵਿਊ ਆ ਜੀ ਪਿੰਡ ਦਾ। ਦੋਸਤੋ, ਕੋਈ ਵੀ ਸ਼ੌਂਕ ਵੱਡਾ ਜਾਂ ਛੋਟਾ ਨਹੀਂ ਹੁੰਦਾ, ਵੱਡੀ ਜਾਂ ਛੋਟੀ ਆਪਣੀ ਸੋਚ ਹੁੰਦੀ ਆ, ਠੀਕ ਹੈ ਜੀ। ਜੇ ਆਪਾਂ ਸਾਈਕਲਾਂ ਤੇ ਘੁੰਮਦੇ ਆ ਤਾਂ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਸਾਈਕਲਾਂ ਤੇ ਹੀ ਰਹਿਣਾ। ਸੋ ਆਪਣੀ ਸੋਚ ਨੂੰ ਵੱਡੀ ਰੱਖੋ ਕਿ ਕਿਸੇ ਟਾਈਮ ਸਾਡੇ ਵਰਗੇ ਟੈਸਲਾ ਦੀਆਂ ਕਾਰਾਂ ਦੇ ਵਿੱਚ ਘੁੰਮਣ, ਠੀਕ ਹੈ ਜੀ। ਹਾਂਜੀ, ਪਹੁੰਚ ਗਏ ਆ ਜੀ ਆਪਾਂ ਪਿੰਡ ਧੂਰਕੋਟ। ਇਹ ਵੀ ਭਾਈ ਬਹੁਤ ਸੋਹਣਾ ਪਿੰਡ ਆ। ਇਹ ਆ ਗਿਆ ਦੋਸਤੋ ਪਿੰਡ ਧੂਰਕੋਟ ਦਾ ਗੁਰਦੁਆਰਾ ਸਾਹਿਬ ਵਾਹਿਗੁਰੂ। ਤੇ ਬਹੁਤ ਭਾਈ ਸੋਹਣੀ ਸੋਹਣੀ ਕਲਾਕਾਰੀ ਕੀਤੀ ਆ। ਦੇਖੋ ਕਿੰਨਾ ਸੋਹਣਾ ਆਪਣੇ ਇਤਿਹਾਸ ਬਾਰੇ ਦੱਸਿਆ ਹੋਇਆ ਵਾ। ਇਤਿਹਾਸਿਕ ਆਰਟਸ ਬਣਾਏ ਹੋਏ ਨੇ, ਇਤਿਹਾਸਿਕ ਚਿੱਤਰ ਬਣਾਏ ਹੋਏ ਨੇ, ਵੇਖੋ। ਬਾਬਾ ਬੰਦਾ ਸਿੰਘ ਬਹਾਦਰ ਜੀ। ਬਾਬਾ ਦੀਪ ਸਿੰਘ ਜੀ। ਤੇ ਦੋਸਤੋ, ਕਦੇ ਵੀ Cycling ਕਰੋ ਨਾ, ਆਪਣੇ ਸਰੀਰ ਨੂੰ ਢੱਕ ਕੇ ਰੱਖੋ। ਜਿਵੇਂ ਕਿ ਆ ਬਾਹਾਂ ਨੇ, ਠੀਕ ਹੈ ਜੀ, ਬਾਹਾਂ ਨੂੰ ਢੱਕ ਕੇ ਰੱਖੋ, ਆਪਣੇ ਫੇਸ ਨੂੰ ਢੱਕ ਕੇ ਰੱਖੋ, ਕਿਉਂਕਿ ਅੱਜ ਕੱਲ੍ਹ ਹੈਗੀ ਆ ਗਰਮੀ, ਧੁੱਪ, ਫਿਰ ਉਹ ਫੇਸ ਤੇ ਜਾਂ ਫਿਰ ਆਪਣੇ ਹੱਥਾਂ ਤੇ ਉਹ ਦਾਗ ਪੈ ਜਾਂਦੇ ਨੇ। ਤੇ ਜੇ ਆਪਾਂ ਢਕੇ ਹੋਣਗੇ ਹੱਥ ਪੈਰ ਆਪਣੇ ਤੇ ਆਪਣਾ ਫੇਸ ਢਕਿਆ ਆਊਗਾ ਤਾਂ ਬਚਾਅ ਰਹਿੰਦਾ ਵਾ। ਚਲੋ ਗਰਮੀ ਤਾਂ ਆਉਣੀ ਹੀ ਆ, ਬਸ ਇਹ ਧੁੱਪ ਤੋਂ ਬਚਾਅ ਰਹਿੰਦਾ ਵਾ। ਤੁਸੀਂ ਗਿੱਲਾ ਕਰਕੇ ਕੋਈ ਕੱਪੜਾ ਜਾਂ ਪਰਨਾ ਲੈ ਸਕਦੇ ਹੋ। ਆਹ ਵੇਖੋ, ਜਿਵੇਂ ਬੂਟ ਵਗੈਰਾ ਪਾ ਕੇ ਨਾ ਆਪਣੇ ਪੂਰੇ ਸਰੀਰ ਨੂੰ, ਪੂਰੀ ਬਾਡੀ ਨੂੰ ਕਵਰ ਕਰਕੇ ਰੱਖੋ ਜਿੰਨਾ ਕੁ ਰੱਖਿਆ ਜਾਂਦਾ। ਜੇ ਮੌਸਮ ਠ- ਠੰਡਾ ਵਾ ਫੇਰ ਤਾਂ ਚਲੋ ਨਜ਼ਾਰੇ ਆ ਪੂਰੇ। ਤੇ ਮੈਂ ਸੋਚਿਆ ਸੀ ਕਿ ਮੀਂਹਾਂ 'ਚ Cycling ਕਰਾਂਗੇ ਝੜੀ ਦੇ ਵਿੱਚ, ਪਰ ਲੱਗੀ ਹੋਈ ਨਹੀਂ ਝੜੀ। ਚਲੋ ਕੋਈ ਨਹੀਂ, ਤੇ ਮੈਂ ਆਸ ਕਰਦਾ ਕਿ ਭਾਈ ਤੁਸੀਂ ਵੀ ਸਾਰੇ ਆਪਣੀ ਜ਼ਿੰਦਗੀ ਦੇ ਜੋ ਵੀ ਟੀਚੇ ਮਿੱਥੇ ਹੋਏ ਨੇ ਉਹਨਾਂ ਤੱਕ ਪਹੁੰਚੋਗੇ ਜ਼ਰੂਰ। ਰੱਬ ਮਿਹਰ ਰੱਖੇ, ਖੁਸ਼ਹਾਲੀਆਂ ਰੱਖੇ ਬਣਾਈ। ਬਸ ਇਹੋ ਆਪਣੀ ਅਰਦਾਸ ਆ। ਸਾਰੇ ਖੁਸ਼ ਰਹੋ, ਵਸਦੇ ਰਹੋ। ਮਿਹਰਬਾਨੀ, ਧੰਨਵਾਦ। ਅੱਗੇ ਬੱਦਲ ਦੇਖੋ ਭਾਈ, ਕਿੰਨਾ ਸੋਹਣਾ ਮਾਹੌਲ ਆ। ਕਿਉਂ ਮੰਨਦੇ ਹੋ ਕੁਦਰਤ ਦੇ ਰੰਗ?